ਸੋ ਆਓ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਔਰ ਹਸਮੁਖ ਸੁਭਾਅ ਦੇ ਮਾਲਕ ਬਾਬਾ ਸੁਖਪਾਲ ਸਿੰਘ ਪਿੰਡ ਅਸਪਾਲ ਕਲਾਂ ਤੋਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਦੇ ਐ ਤੇ ਉਹ ਆਪਣੀ ਇੱਕ ਹੱਡਬੀਤੀ ਸੁਣਾਉਣੀ ਚਾਹੁੰਦੇ ਐ। ਤੇ ਉਹਨਾਂ ਨੇ ਆਖਿਆ ਸੀ ਵੀ ਇਹ ਜਿਹੜੀ ਸਾਡੀ ਹੱਡਬੀਤੀ ਹੈ, ਇਹ ਲੋਕਾਂ ਤੱਕ ਪਹੁੰਚਾਈ ਜਾਵੇ। ਹੁਣ ਉਹਨਾਂ ਦੇ ਨਾਲ ਕੀ ਘਟਨਾ ਵਾਪਰੀ ਹੈ, ਕੀ ਉਹਨਾਂ ਦੀ ਹੱਡਬੀਤੀ ਹੈ, ਤੇ ਇਹ ਆਪਾਂ ਹੁਣ ਉਹਨਾਂ ਦੇ ਜ਼ਬਾਨੀ, ਉਹਨਾਂ ਦੇ ਮੂੰਹੋਂ ਸੁਣਨੀ ਚਾਹੁੰਦੇ ਆ। ਤੇ ਹੁਣ ਉਹਨਾਂ ਦੇ ਨਾਲ ਕੀ ਘਟਨਾ ਵਾਪਰੀ ਹੈ, ਇਹ ਉਹੀ ਜਾਣ ਸਕਦੇ ਆ ਤੇ ਸਾਨੂੰ ਉਹ ਸਾਰੀ ਹੱਡਬੀਤੀ ਆਪਣੀ ਸੁਣਾਉਣੀ ਚਾਹੁੰਦੇ ਆ। ਆਓ ਉਹਨਾਂ ਨਾਲ ਆਪਾਂ ਸੁਣੀਏ ਕੀ ਘਟਨਾ ਵਾਪਰੀ ਹੈ ਇਹੋ ਜਿਹੀ।
ਅੱਜ ਤੁਹਾਨੂੰ ਹੱਡਬੀਤੀ ਸੁਣਾਉਣਾ। ਇੱਕ ਵੇਲੇ ਦੀ ਗੱਲ ਆ, ਅਸੀਂ ਧਨੌਲੇ ਮੰਡੀ ਤੇ ਮੈਂਸ ਲੈ ਕੇ ਵਗ ਗਏ। ਮੈਂਸ ਲੈ ਕੇ ਗਏ ਤੇ ਉਹ ਬੰਦਾ ਸੀ ਜਿਹੜਾ ਮੇਰੇ ਨਾਲ ਪਿੱਛੇ ਖੜ੍ਹ ਗਿਆ। ਉਹ ਵਪਾਰੀ ਆਇਆ, ਆ ਕੇ ਕਹਿੰਦਾ, ਮੈਂਸ ਵੇਚਣੀ ਆ? ਮੈਂ ਕਿਹਾ, ਹਾਂ ਵੇਚਣੀ ਆ। ਕਹਿੰਦਾ, ਕੀ ਲੈਣਾ? ਮੈਂ ਕਿਹਾ, ਪੈਸੇ ਲੈਣੇ ਆ। ਤੇ ਉਹ ਗੇੜਾ ਜਿਹਾ ਦੇ ਕੇ ਉਹ ਕਹਿੰਦਾ, ਯਾਰ, ਕਹਿੰਦਾ, ਮੈਂਸ ਤਾਂ ਤੇਰੀ ਆ, ਤੂੰ ਦੇ ਦੇ। ਮੈਂ ਕਿਹਾ ਵੀ ਮੇਰੀ ਗੱਲ ਸੁਣ, ਮਾਲਕ ਉਹ ਆ, ਮੈਂ ਨਹੀਂ ਹੈਗਾ। ਕਹਿ ਕੇ ਚੱਲ ਉਹ ਦੂਜੇ ਬੰਦੇ ਨੂੰ ਨਾਲ ਲੈ ਕੇ ਆ ਗਿਆ। ਆ ਕੇ ਫੇਰ ਕਹਿਤਾ, ਕਹਿੰਦਾ, ਮੈਂਸ ਵੇਚਣੀ ਆ ਭਾਈ ਸਾਹਿਬ? ਮੈਂ ਕਿਹਾ, ਹਾਂ ਵੇਚਣੀ ਆ। ਕਹਿੰਦਾ, ਕੀ ਲੈਣਾ ਇਹਦਾ? ਮੈਂ ਕਿਹਾ, ਪੈਸੇ ਲੈਣੇ ਆ। ਤੇ ਕਹਿੰਦਾ, ਦੇਖ ਕੇ ਕਿੰਨੇ ਪੈਸੇ ਲੈਣੇ ਆ? ਮੈਂ ਕਿਹਾ ਵੀ ਪੈਸਿਆਂ ਦਾ, ਮੈਂ ਕਿਹਾ ਉਹ ਬੰਦੇ ਨੂੰ ਪੁੱਛ ਲੈ ਵੀ ਕਿੰਨੇ ਲੈਣੇ ਆ। ਦੇਖ ਕੇ ਗੇੜਾ ਜਿਹਾ ਦੇ ਕੇ ਕਹਿੰਦਾ, ਮੈਂਸ ਪਿੱਛੇ ਮਗਰ ਕੀ ਆ? ਮੈਂ ਕਿਹਾ, ਪੂਛ। ਮੈਂ ਇਹਦੇ ਮਗਰ ਤਾਂ ਬਈ ਪੂਛ ਆ, ਹੋਰ ਇਹਦੇ ਮਗਰ ਕੀ ਆ?